ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਪਿੰਡ ਚੌਂਤਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਤੇ ਇੱਥੇ ਬਹੁਤ ਜ਼ਿਆਦਾ ਜਿਹੜੀ ਹੈ ਉਹ ਮੁਸ਼ਕ ਜਿਹੜੀ ਹੈ ਪੈ ਚੁੱਕੀ ਹੈ। ਆਲੇ ਦੁਆਲੇ ਜਿਹੜੀਆਂ ਨੇ ਫਸਲਾਂ ਜਿਹੜੀਆਂ ਨੇ ਗਲ ਗਈਆਂ ਨੇ ਤੇ ਮੰਦੇ ਹਾਲਾਤ ਜਿਹੜੇ ਨੇ ਇੱਥੇ ਹੋਏ ਪਏ ਨੇ ਤੇ ਪਾਣੀ ਦੀ ਜਿਹੜੀ ਉਹ ਬਹੁਤ ਜ਼ਿਆਦਾ ਕਿੱਲਤ ਪਿੰਡਾਂ ਦੇ ਵਿੱਚ ਆ ਰਹੀ ਹੈ। ਪੀਣ ਵਾਲੇ ਪਾਣੀ ਦੀ ਜਿਹੜੀ ਉਹ ਕਿੱਲਤ ਆ ਰਹੀ ਹੈ। ਪਿੰਡਾਂ ਦੇ ਵਿੱਚ ਜਲ ਵਿਭਾਗ ਦੀਆਂ ਸਪਲਾਈਆਂ ਤਾਂ ਜ਼ਰੂਰ ਨੇ, Water Supply ਬਹੁਤ ਜ਼ਿਆਦਾ ਆ, ਪਰ ਕਿਤੇ ਨਾ ਕਿਤੇ Water Supply ਜਿਹੜੀ ਉਹ ਨਹੀਂ ਛੱਡੀ ਜਾ ਰਹੀ। ਅਸੀਂ ਇਹੋ ਚੀਜ਼ ਨੂੰ ਜਿਹੜਾ ਆ ਚੈੱਕ ਕਰਨ ਵਾਸਤੇ ਪਹੁੰਚੇ ਕਿ ਪਿੰਡਾਂ ਦੇ ਵਿੱਚ ਅਜੇ ਪਾਣੀ ਸਾਫ਼ ਹੋਇਆ ਜਾਂ ਨਹੀਂ ਹੋਇਆ, ਜੇ ਹੋਵੇਗਾ ਤੇ ਕਦੋਂ ਹੋਵੇਗਾ। ਪਿੰਡਾਂ ਦੇ ਵਿੱਚ ਜਿਹੜਾ ਆ ਪਾਣੀ ਤਕਰੀਬਨ ਤਕਰੀਬਨ ਜਿਹੜਾ ਆ ਉਹ ਬੋਰਾਂ ਦਾ ਸਾਰੇ ਦਾ ਸਾਰੇ ਗੰਦਾ ਹੋ ਗਿਆ, ਚਾਹੇ ਘਰਾਂ ਦੇ ਵਿੱਚ ਲੱਗੀਆਂ ਮੋਟਰਾਂ ਹੋਣ ਜਾਂ ਘਰਾਂ ਦੇ ਵਿੱਚ ਲੱਗੇ ਨਲਕੇ ਹੋਣ ਜਾਂ ਫਿਰ Water Supply ਦਾ ਪਾਣੀ ਹੋਵੇ। ਜ਼ਿਆਦਾਤਰ ਇਹਨਾਂ ਪਿੰਡਾਂ ਨੂੰ ਜਿਹੜਾ ਆ Water Supply ਦਾ ਪਾਣੀ ਜਿਹੜਾ ਮੁਹੱਈਆ ਕਰਾਇਆ ਜਾਂਦਾ ਆ ਪੀਣ ਵਾਸਤੇ, ਪਰ ਜਿਹੜਾ ਹੜ੍ਹਾਂ ਨੇ ਇੱਥੇ ਮਾਰ ਮਾਰੀ ਹੈ, ਹੜ੍ਹਾਂ ਦੇ ਕਰਕੇ ਜਿਹੜਾ ਆ Water Supply ਦਾ ਜਿਹੜਾ ਆ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਇਸ ਟਾਈਮ ਅਸੀਂ ਚੌਂਤਰਾ ਦੀ ਜਿਹੜੀ ਇਹ Water Supply ਦੇ ਉੱਤੇ ਖੜ੍ਹੇ ਆ। ਇੱਥੇ ਵੀ ਹੜ੍ਹ ਨੇ ਬਹੁਤ ਜ਼ਿਆਦਾ ਮਾਰ ਜਿਹੜੀ ਹੈ ਮਾਰੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਆਪਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਇੱਧਰੋਂ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜਿਹੜੇ ਮੰਦੇ ਹਾਲ ਨੇ। ਇਹ ਸਾਰਾ ਹੜ੍ਹ ਦੇ ਨਾਲ Water Supply ਦਾ ਏਰੀਆ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਆ। ਇਸ ਟਾਈਮ ਇੱਥੋਂ ਇੰਨੀ ਜ਼ਿਆਦਾ ਮੁਸ਼ਕ ਆ ਰਹੀ ਹੈ ਕਿ ਖਲੋਣਾ ਵੀ ਜਿਹੜਾ ਆ ਮੁਸ਼ਕਲ ਹੋਇਆ ਪਿਆ ਆ, ਮੰਦਹਾਲੀ ਹੋਈ ਪਈ ਹੈ। ਪਰ ਕੀ ਕਹਿ ਸਕਦੇ ਆ, ਇੱਥੇ ਤੁਹਾਨੂੰ ਜਿਹੜੀਆਂ ਨੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਜਿਹੜਾ ਘਾਹ ਫੂਸ ਜਾਂ ਜੋ ਵੀ ਹੈ ਉਹ ਪੂਰੀ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਗਲ ਚੁੱਕਾ ਆ। ਪਾਣੀ ਜਿਹੜਾ ਆ ਉਹ ਇੱਥੇ ਦਲਦਲ ਦਾ ਰੂਪ ਲੈ ਚੁੱਕਾ ਆ। ਆਸੇ-ਪਾਸੇ ਬਹੁਤ ਜ਼ਿਆਦਾ ਮੰਦੇ ਹਾਲ ਨੇ। ਤੁਸੀਂ ਦੇਖਦੇ ਪਏ ਹੋ ਵੀ ਇੱਥੇ ਛੋਟੀ ਜਿਹੀ ਇੱਕ ਪਾਰਕ ਵੀ ਬਣੀ ਹੋਈ ਹੈ ਇਹਦੇ ਵਿੱਚ ਜਿਹੜੀ ਹੈ, ਪਰ ਇਸ ਟਾਈਮ ਪਾਰਕ ਦਾ ਵੀ ਹਾਲ ਜਿਹੜਾ ਆ ਉਹ ਬਹੁਤ ਜ਼ਿਆਦਾ ਮੰਦਾ, ਕਿਉਂਕਿ ਛੱਪੜੀ ਹਾਲਾਤ ਜਿਹੜਾ ਆ ਬਣ ਚੁੱਕਾ ਆ ਪਾਣੀ ਦੇ ਨਾਲ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਮੰਦੇ ਹਾਲ ਨੇ ਇੱਥੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖਦੇ ਪਏ ਹੋ ਵੀ ਬਹੁਤ ਜ਼ਿਆਦਾ। ਇਹ ਤਸਵੀਰਾਂ ਵਿਖਾਉਣ ਦਾ ਤੁਹਾਨੂੰ ਸਿਰਫ ਇੱਕ ਹੀ ਕਾਰਨ ਆ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਆ ਬਹੁਤ ਘੱਟ ਜਿਹੜੀ ਏ ਉਹ ਰਸਦ ਪਹੁੰਚੀ ਜਾਂ ਬਹੁਤ ਘੱਟ ਜਿਹੜੀ ਏ ਪਹੁੰਚਦੀ ਪਈ ਏ। ਖਾਸ ਕਰਕੇ ਜਿਹੜੀ ਏ ਉਹ ਪਾਣੀ ਦੀ ਜਿਹੜੀ ਏ ਕਿੱਲਤ ਬਹੁਤ ਜ਼ਿਆਦਾ ਜਿਹੜੀ ਆ ਰਹੀ ਏ। ਤੇ ਇੱਧਰ ਤੁਸੀਂ ਦੇਖਦੇ ਪਏ ਹੋ ਵੀ ਮੁਲਾਜ਼ਮ ਜਿਹੜੇ ਨੇ ਉਹ ਲੱਗੇ ਹੋਏ ਨੇ ਲਗਾਤਾਰ, ਜਿਹੜਾ ਆ ਉਹਨੂੰ ਸਾਫ਼ ਕਰਨ ਦੀ ਜਿਹੜੀ ਏ ਕੋਸ਼ਿਸ਼ ਕੀਤੀ ਜਾ ਰਹੀ ਏ, Water Supply ਨੂੰ ਜਿਹੜਾ ਚਲਾਉਣ ਦੀ ਕੋਸ਼ਿਸ਼ ਜਿਹੜੀ ਏ ਤਿਆਰੀ ਕੀਤੀ ਜਾ ਰਹੀ ਏ। ਤੇ ਬਾਕੀ ਜੋ ਵੀ ਹੈ ਉਹ ਦੇਖਦੇ ਆ ਵੀ ਪਾਣੀ ਜਿਹੜਾ ਹੈ ਕਿਸ ਤਰ੍ਹਾਂ ਦਾ ਹੁੰਦਾ ਤੇ ਕਿਸ ਤਰ੍ਹਾਂ ਦਾ ਹੁੰਦਾ ਆ। ਪਾਣੀ ਜਿਹੜਾ ਛੱਡ ਕੇ ਚੈੱਕ ਕੀਤਾ ਜਾ ਰਿਹਾ Water Supply ਦੇ ਵਿਭਾਗ ਵੱਲੋਂ। ਤੇ ਤੁਸੀਂ ਪਾਣੀ ਸਾਹਮਣੇ ਦੇਖਦੇ ਪਏ ਹੋ ਵੀ ਬਿਲਕੁਲ ਜਿਹੜਾ ਪੀਣ ਯੋਗ ਨਹੀਂ ਹੈ, ਬਿਲਕੁਲ ਗੰਦਾ ਪਾਣੀ ਜਿਹੜਾ ਆ Water Supply ਦਾ ਆ ਰਿਹਾ ਆ। ਇੰਨਾ ਜ਼ਿਆਦਾ ਮੰਦਾ ਹਾਲ ਆ ਕਿ ਪਾਣੀ ਪੂਰੀ ਤਰ੍ਹਾਂ ਜਿਹੜਾ ਆ ਇਸ ਟਾਈਮ ਗੰਦਲਾ ਆ ਤੇ ਪਾਣੀ ਦੀਆਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਪਏ ਆ ਤੁਹਾਨੂੰ ਕਿ ਪਾਣੀ ਦੇ ਹਾਲਾਤ ਜਿਹੜੇ ਨੇ ਬਿਲਕੁਲ ਜਿਹੜੇ ਆ ਉਹ ਗੰਦੇ ਹੋਏ ਪਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਪਾਣੀ ਜਿਹੜਾ ਆ ਉਹ Water Supply ਦਾ ਛੱਡ ਕੇ ਦੇਖਿਆ ਜਾ ਰਿਹਾ ਤੇ ਐਂ ਲੱਗਦਾ ਪਿਆ ਵੀ ਜਿੱਦਾਂ Water Supply ਦਾ ਨਹੀਂ, ਇਹ ਕਿਸੇ ਛੱਪੜ ਦਾ ਪਾਣੀ ਹੀ ਆ ਰਿਹਾ। ਤੇ ਦੋਸਤੋ, Water Supply ਦਾ ਪਾਣੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਡੂੰਘਾ ਹੁੰਦਾ ਆ। ਸਭ ਤੋਂ ਜ਼ਿਆਦਾ ਡੂੰਘਾ ਪਾਣੀ ਜਿਹੜਾ ਆ ਉਹ Water Supply ਦਾ ਹੁੰਦਾ, ਕਿਉਂਕਿ ਜਿਹੜੇ ਘਰਾਂ ਦੇ ਬੋਰ ਨੇ ਜਾਂ ਜਿਹੜੇ ਬੰਬੀਆਂ ਦੇ ਬੋਰ ਨੇ, ਘਰਾਂ ਦੇ ਨਲਕਿਆਂ ਦੇ ਬੋਰ ਨੇ, ਉਹ ਇੰਨੇ ਜ਼ਿਆਦਾ ਜਿਹੜੇ ਆ ਉਹ ਡੂੰਘੇ ਨਹੀਂ ਹੁੰਦੇ, ਪਰ ਜਿਹੜਾ Water Supply ਦਾ ਪਾਣੀ ਹੈ ਉਹ ਬਹੁਤ ਜ਼ਿਆਦਾ ਜਿਹੜਾ ਆ ਡੂੰਘਾ ਹੁੰਦਾ ਆ। Water Supply ਦਾ ਪਾਣੀ ਖਾਸ ਕਰਕੇ ਜਿਹੜਾ ਆ ਉਹ 100-100, 200-200 ਫੁੱਟ ਡੂੰਘਾ ਰੱਖਿਆ ਜਾਂਦਾ ਤਾਂ ਕਿ ਕਦੇ ਪਾਣੀ ਦੀ ਕਿੱਲਤ ਨਾ ਹੋ ਸਕੇ, ਜਾਂ ਪਾਣੀ ਜੇਕਰ ਧਰਤੀ 'ਚ ਨੀਵਾਂ ਚਲੇ ਜਾਂਦਾ ਤਾਂ ਵੀ ਜਿਹੜੀ ਇਹ ਕਿੱਲਤ ਨਾ ਹੋ ਸਕੇ, ਤੇ ਜੇਕਰ ਕੋਈ ਪਾਣੀ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਤਾਂ ਵੀ ਡੂੰਘੇ ਪਾਣੀ ਕਰਕੇ ਜਿਹੜਾ ਆ ਉਹ ਪਾਣੀ ਸਾਫ਼ ਆਉਂਦਾ ਰਹਿੰਦਾ ਆ। Water Supply ਦੇ ਪਾਣੀ ਜਿਹੜੇ ਨੇ ਉਹ ਖਾਸ ਕਰਕੇ ਬਹੁਤ ਜ਼ਿਆਦਾ ਡੂੰਘੇ ਹੁੰਦੇ ਨੇ। ਫੇਰ ਵੀ ਤੁਹਾਨੂੰ ਦੱਸ ਦਈਏ ਵੀ ਇੰਨਾ ਜ਼ਿਆਦਾ ਹੜ੍ਹ ਦੇ ਪਾਣੀ ਨੇ ਇਸ ਏਰੀਏ ਨੂੰ ਪ੍ਰਭਾਵਿਤ ਕੀਤਾ ਆ ਕਿ ਪਾਣੀ ਜਿਹੜਾ ਆ ਪੂਰੀ ਤਰ੍ਹਾਂ ਗੰਦਾ ਹੋ ਚੁੱਕਾ ਆ। Water Supply ਦੇ ਜਿਹੜੇ ਇੱਥੇ ਅਫਸਰ ਨੇ ਜਾਂ ਜਿਹੜੇ ਇੱਥੇ ਕੰਮ ਕਰਨ ਵਾਲੇ ਲੋਕ ਨੇ ਉਹ ਇੱਥੇ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਚੈਕਿੰਗ ਹੋ ਰਹੀ ਹੈ ਕਿ Water Supply ਦਾ ਪਾਣੀ ਛੱਡਿਆ ਜਾਏਗਾ ਜਾਂ ਨਹੀਂ ਛੱਡਿਆ ਜਾਏਗਾ, ਜੇ ਛੱਡਿਆ ਵੀ ਜਾਏਗਾ ਤੇ ਕਿਸ ਤਰ੍ਹਾਂ ਛੱਡਿਆ ਜਾਏਗਾ। ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਚੈੱਕ ਕੀਤਾ ਜਾ ਰਿਹਾ ਆ, ਪਾਣੀ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਬੁਰਾ ਹਾਲ ਹੋਇਆ ਪਿਆ ਆ, ਪਾਣੀ ਦੀ ਕਿੱਲਤ ਆ।
ਕਮਰਿਆਂ ਵਿੱਚ ਸੱਪ ਸਪੋਲੀਏ ਵੜ ਚੁੱਕੇ ਦੇ ਆ।
ਅਸੀਂ ਇਹੀ ਕਹਾਂਗੇ ਕਿ ਜਿੰਨੇ ਵੀ ਸੇਵਾਦਾਰ ਨੇ, ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਨੂੰ ਚਾਹੀਦਾ ਕਿ ਇੱਥੋਂ ਤੱਕ ਪਿੰਡ ਚੌਂਤਰੇ ਦੇ ਵਿੱਚ ਜਿਹੜਾ ਆ ਦਰਾਂਗਲਾ ਦੇ ਨਾਲ ਦੀਨਾਨਗਰ ਬਲਾਕ ਦਾ ਜਿਹੜਾ ਆ ਹਲਕਾ ਪੈਂਦਾ ਆ, ਇਸ ਦਰਾਂਗਲਾ ਬਲਾਕ ਦੇ ਵਿੱਚ ਚੌਂਤਰੇ ਦੇ ਵਿੱਚ ਜਿਹੜਾ ਆ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਬਣੀ ਹੋਈ ਹੈ। ਅਜੇ ਤੱਕ ਵੀ ਜਿਹੜੀ ਉਹ ਕਾਫੀ ਜ਼ਿਆਦਾ ਸਮੱਸਿਆ ਬਣੀ ਹੋਈ ਹੈ, ਜਿਹਦੇ 'ਚ ਇਹਨਾਂ ਇਲਾਕਿਆਂ ਨੂੰ ਖਾਣ ਪੀਣ ਦੀਆਂ ਵਸਤਾਂ ਤੇ ਚਲੋ ਲੋਕ ਹੁਣ ਖਰੀਦ ਵੀ ਲੈਣਗੇ ਜਾਂ ਉਰੇ ਪਰੇ ਵੀ ਲੈ ਲੈਣਗੇ, ਪਰ ਪਾਣੀ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਡੇਲੀ ਦੀ ਪਾਣੀ ਦੀ ਰੂਟੀਨ ਜਿਹੜੀ ਹੈ ਕੰਜ਼ਿਊਮ ਉਹ ਜ਼ਿਆਦਾ ਹੁੰਦਾ ਆ, ਜਿਹਦੇ ਕਰਕੇ ਪਾਣੀ ਖਰੀਦਣਾ ਜਿਹੜਾ ਆ ਬਾਰ-ਬਾਰ ਮੁਸ਼ਕਲ ਹੁੰਦਾ ਆ। ਤੇ ਇਸ ਕਰਕੇ ਜੇ ਪਾਣੀ ਦੀ ਸੇਵਾ ਕੀਤੀ ਜਾਵੇ ਤੇ ਜ਼ਿਆਦਾ ਵਧੀਆ। ਸਾਡੇ ਨਾਲ ਇੱਥੇ Water Supply ਦੇ ਜਿਹੜੇ ਨੇ ਉਹ ਮੁਲਾਜ਼ਮ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਉਹ ਕੀ ਕਹਿੰਦੇ ਨੇ ਤੇ ਕਦੋਂ ਤੱਕ ਪਾਣੀ ਸਾਫ਼ ਹੋਣ ਦੇ ਜਿਹੜੇ ਆ ਉਹ ਚਾਂਸ। ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਬਲਵੰਤ ਸਿੰਘ ਆ ਜੀ।
ਭਾਜੀ, ਤੁਸੀਂ ਇੱਥੇ ਕੀ ਕਰਦੇ ਹੋ?
ਅਸੀਂ Water Supply ਦਾ ਪਾਣੀ ਜਿਹੜਾ ਛੱਡੀ ਦਾ।
ਤੁਸੀਂ ਇੱਥੇ ਪਾਣੀ ਜਿਹੜਾ ਹੈ ਟਾਈਮ ਸਿਰ ਛੱਡਣਾ ਹੁੰਦਾ?
ਟਾਈਮ ਨਾਲ ਛੱਡਣਾ, ਦੋ ਟਾਈਮ ਪਾਣੀ ਛੱਡਣਾ ਹੁੰਦਾ ਜੀ, 1 ਘੰਟਾ ਸਵੇਰੇ, 1 ਘੰਟਾ ਸ਼ਾਮੀ ਛੱਡਣਾ ਹੁੰਦਾ ਜੀ ਮੈਂ ਪਾਣੀ।
ਜਿਹੜਾ ਹੜ੍ਹ ਆ ਉਹ ਕਿੰਨੀ ਤਰੀਕ ਨੂੰ ਇੱਥੇ ਆ ਗਿਆ ਸੀ ਲਗਭਗ?
ਹੜ੍ਹ ਆਪਣੇ 26 ਤਰੀਕ ਨੂੰ ਆਇਆ ਸਰ।
26 ਤਰੀਕ ਨੂੰ?
ਹਾਂਜੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਪਿੰਡ 'ਚ?
ਪਾਣੀ ਇੱਥੇ ਜੀ ਲੱਕ ਲੱਕ ਹੋ ਚੁੱਕਾ ਜੀ, ਲੱਕ ਤੋਂ ਤਾਂਹ ਤਾਂਹ ਹੀ ਆ ਜੀ, ਇੱਥੇ ਪਾਣੀ ਜਿਹੜਾ ਆ ਚੁੱਕਾ।
ਆ ਗਿਆ ਸੀ।
ਹਾਂਜੀ, ਜਿਹੜਾ Water Supply ਦਾ ਜੋ ਲੈਵਲ ਹੈ ਨਾ, ਆਪਣੇ ਹੈਗਾ ਕਮਰਾ, ਕਮਰੇ ਦੇ ਹਿਸਾਬ ਨਾਲ ਲੱਕ ਲੱਕ ਹੈ, ਉੱਦਾਂ ਦੇ ਅਸੀਂ ਥੱਲੇ ਉਤਰੀਏ ਫਿਰ ਤੇ ਸਾਡੇ ਮੇਰੇ ਖਿਆਲ ਕਸ਼ ਕਸ਼ ਤੋਂ ਪਾਣੀ ਵੱਧ ਜਾਂਦਾ।
ਤੇ
ਹਾਂਜੀ।
ਤੇ ਜਿੱਦਾਂ ਕਿ ਹੁਣ ਜਿਹੜਾ ਪਾਣੀ ਹੈ ਉਹ ਉੱਤਰ ਗਿਆ ਆ ਤੇ ਅਜੇ ਕੀ ਮਾਹੌਲ ਆ ਆਸੇ-ਪਾਸੇ ਦਾ?
ਆਸੇ ਪਾਸੇ ਤੇ ਸਾਡੇ ਪਾਣੀ ਮਤਲਬ ਕਿਤੇ ਕਿਤੇ ਅਜੇ ਪਾਣੀ ਹੈਗਾ ਤੇ ਕਈ ਥਾਈਂ ਜਿਹੜਾ ਪਾਣੀ ਸੁੱਕ ਚੁੱਕਾ ਤੇ ਬਾਕੀ ਜਿਹੜਾ Water Supply ਦਾ ਪਾਣੀ ਆ ਇਹ ਬਹੁਤ ਗੰਦਲਾ ਆ ਰਿਹਾ, ਇਹ ਪੀਣ ਯੋਗ ਹੈ ਨਹੀਂ ਤੇ ਸਾਨੂੰ ਨਾ ਵਰਤਣ ਦੀ ਬਹੁਤ ਤੰਗੀ ਆ। ਅਸੀਂ ਨਾ ਪੀ ਸਕਦੇ ਹਾਂ ਨਾ ਕੁਛ। ਸਾਨੂੰ ਪਾਣੀ ਦਾ ਜਿਹੜੀ ਆ ਸਾਨੂੰ ਪਹੁੰਚਣਾ ਚਾਹੀਦਾ ਜ਼ਰੂਰ, ਛੇਤੀ ਤੋਂ ਛੇਤੀ ਸਾਨੂੰ ਜਿਹੜਾ ਪਾਣੀ ਆ ਇਹ ਸਾਫ਼ ਹੋਣਾ ਚਾਹੀਦਾ।
ਜਿਸ ਤਰ੍ਹਾਂ ਵੀ ਪਿੰਡ ਦੇ ਵਿੱਚ ਕਿੰਨੇ ਕੁ ਘਰ ਨੇ?
ਇੱਥੇ ਘਰ ਹੈਗੇ ਨੇ ਜੀ 50 ਕੁ।
50 ਕੁ ਘਰ ਨੇ। ਪਿੰਡ ਦਾ ਨਾਂ ਕੀ ਹੈ?
ਚੌਂਤਰਾ।
ਇਹ ਬਲਾਕ ਕਿਹੜਾ ਪੈਂਦਾ ਇਹਨੂੰ?
ਇੰਦਰਾਂਗਲਾ ਜੀ।
ਦਰੰਗਲਾ ਬਲਾਕ ਪੈਂਦਾ।
ਹਾਂਜੀ।
ਤੇ ਤੁਸੀਂ ਇੱਥੇ ਪਾਣੀ ਜਿਹੜਾ ਆ ਸਪਲਾਈ ਛੱਡਣ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਛੱਡਣ ਦਾ ਕੰਮ ਕਰੀਦਾ ਜੀ।
ਤੇ ਅੱਜ ਤੁਸੀਂ ਪਾਣੀ ਚੈੱਕ ਕੀਤਾ, ਕਿੱਦਾਂ ਦਾ ਪਾਣੀ ਹੈ?
ਪਾਣੀ ਬਹੁਤ ਗੰਦਲਾ ਆ ਰਿਹਾ ਜੀ, ਨਿਰਾ ਗਾਰ ਹੀ ਆ ਰਹੀ ਹੈ ਥੱਲਿਓਂ।
ਤੇ ਕਿੰਨੇ ਕੁ ਦਿਨ ਲੱਗਦਾ ਵੀ ਪਾਣੀ ਸਾਫ਼ ਹੋਣ ਤੇ ਲੱਗ ਜਾਣਗੇ?
ਇਹਨੂੰ ਹੋ ਸਕਦਾ 10 ਦਿਨ ਲੱਗ ਜਾਣੇ, ਕੋਈ ਪਤਾ ਨਹੀਂ ਹਫ਼ਤਾ ਲੱਗ ਜੇ, 10 ਦਿਨ ਲੱਗ ਜਾਣੇ, ਕੋਈ ਕਹਿ ਨਹੀਂ ਸਕਦੇ ਅਸੀਂ।
ਤੇ ਕਹਿਣ ਤੋਂ ਭਾਵ ਤੁਸੀਂ ਕਹਿ ਸਕਦੇ ਵੀ ਪਾਣੀ ਪੀਣ ਯੋਗ ਨਹੀਂ ਹੈ?
ਨਹੀਂ ਪਾਣੀ ਪੀਣ ਯੋਗ ਸਰ, ਇਹ ਬਿਮਾਰ ਹੋਣਾ ਬੱਚਿਆਂ ਨੇ ਜਾਂ ਬੰਦਿਆਂ ਨੇ, ਪਾਣੀ ਨਹੀਂ ਪੀ ਸਕਦੇ।
ਜਿਸ ਤਰ੍ਹਾਂ ਵੀ ਹੁਣ ਫਿਰ ਜਿਸ ਤਰ੍ਹਾਂ ਜਿਹੜੇ ਘਰਾਂ ਦੇ ਨਲਕੇ ਜਾਂ ਨਾਲ ਨੇ ਉਹ?
ਨਲਕੇ ਤਾਂ ਵੈਸੇ ਸਰ ਪਹਿਲੇ ਖਰਾਬ ਹੋ ਚੁੱਕੇ ਨੇ, ਪਾਣੀ ਗੰਦੇ ਪਹਿਲੇ ਨਹੀਂ ਕੋਈ ਪੀ ਰਿਹਾ। ਤੇ ਹੁਣ ਮਤਲਬ ਇਹੀ Water Supply ਦਾ ਅਸੀਂ ਪਾਣੀ ਪੀਂਦੇ ਰਹੇ ਹਾਂ ਤੇ Water Supply ਦਾ ਪਾਣੀ ਦਾ ਗੰਦਾ ਹੋ ਚੁੱਕਾ। ਹੁਣ ਅਸੀਂ ਪਾਣੀ ਕਿੱਥੋਂ ਪੀ ਸਕਦੇ? ਜਿਹੜਾ ਕੋਈ ਬਾਹਰੋਂ ਆਉਂਦਾ ਲੈ ਕੇ, ਉਹ ਕੋਈ ਇੱਕ ਅੱਧੀ ਪੇਟੀ ਲਵਾ ਲਈਦਾ, ਉਹ ਹੀ ਅਸੀਂ ਪਾਣੀ ਪੀਣ ਡਏ ਜੀ। ਤੇ ਉਹ ਕਿੰਨਾ ਕੁ ਚਿਰ ਕੰਮ ਚੱਲੇਗਾ? ਮੇਰੇ ਖਿਆਲ 10 ਦਿਨ ਚੱਲ ਜਾਏਗਾ, 5 ਦਿਨ ਚੱਲ ਜਾਏਗਾ, ਉਸ ਤੋਂ ਬਾਅਦ ਫਿਰ ਸਾਨੂੰ ਆਈ ਨਹੀਂ ਆ ਉਹਦੀ ਮਤਲਬ ਤੰਗੀ ਹੋਈ ਨਹੀਂ ਆ। ਤੇ ਅਸੀਂ ਪਾਣੀ ਕਿੱਥੋਂ ਪੀਣਾ ਜੇ ਇਹ ਸਾਫ਼ ਨਾ ਹੋਇਆ? ਤੇ ਇਹ ਛੇਤੀ ਤੋਂ ਛੇਤੀ ਜਿਹੜਾ ਪਾਣੀ ਆ ਸਾਫ਼ ਹੋਣਾ ਚਾਹੀਦਾ।
ਤੇ ਜਿਹੜੇ ਲੋਕ ਸੇਵਾ ਲੈ ਕੇ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਪਾਣੀ ਵਾਸਤੇ?
ਉਹਨਾਂ ਨੂੰ ਇਹੋ ਹੀ ਆ ਵੀ ਜ਼ਿਆਦਾ ਹੱਥ ਬੰਨ੍ਹ ਕੇ ਬੇਨਤੀ ਇਹੋ ਹੀ ਆ ਕਿ ਸਾਡੇ ਵਾਸਤੇ ਪਾਣੀ ਜ਼ਿਆਦਾ ਲੈ ਕੇ ਆਉਣ।
ਪਾਣੀ ਦੀ ਜ਼ਿਆਦਾ ਕਿੱਲਤ ਆ।
ਹਾਂਜੀ ਹਾਂਜੀ, ਪਾਣੀ ਜ਼ਿਆਦਾ ਮਿਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਡੇ ਨਾਲ ਇਸ ਟਾਈਮ Water Supply ਤੋਂ ਚੈਕਿੰਗ ਕਰਨ ਦੇ ਲਈ ਸ਼ਹਿਰੋਂ ਜਿਹੜੇ ਨੇ ਉਹ ਇੱਥੇ ਭਾਈ ਸਾਹਿਬ ਵੀ ਪਹੁੰਚੇ ਹੋਏ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਕੀ ਕਹਿਣਾ ਚਾਹੁੰਦੇ ਆ। ਭਾਜੀ, ਤੁਸੀਂ ਚੈੱਕ ਕਰਨ ਆਏ ਹੋ, ਕੀ ਦੇਖਿਆ ਆਣ ਕੇ ਅੱਜ ਤੁਸੀਂ?
ਦੇਖੋ ਜੀ, ਸਾਨੂੰ SDO ਸਾਹਿਬ, JE ਸਾਹਿਬ ਹੋਣਾਂ ਨੇ ਭੇਜਿਆ ਵੀ ਜਿਹੜੇ ਕੁਛ ਤਕਰੀਬਨ ਸਾਰੀਆਂ ਦਰੰਗਲੇ ਬਲਾਕ ਦੀਆਂ ਜਿੰਨੀਆਂ ਵੀ ਸਪਲਾਈਆਂ ਉਹ ਤਕਰੀਬਨ ਚਾਲੂ ਅਸੀਂ ਕਰ ਦਿੱਤੀਆਂ। ਇੱਕਾ ਦੁੱਕਾ ਸਪਲਾਈਆਂ ਜਿਹੜੀਆਂ ਰਹਿ ਗਈਆਂ ਉਹ ਵੀ ਲਗਾਤਾਰ ਸਾਡੇ ਅਫਸਰ ਸਾਹਿਬਾਨ ਪੂਰੀ ਉਹਨਾਂ ਨੂੰ ਤਨਦੇਹੀ ਦੇ ਨਾਲ ਲਗਾਤਾਰ ਉਹ ਦੇਖ ਰੇਖ ਕਰ ਰਹੇ ਨੇ। ਸਾਰੀਆਂ ਟੀਮਾਂ ਸਾਡੀਆਂ ਡਿਪਾਰਟਮੈਂਟ ਦੀਆਂ ਲੱਗੀਆਂ, ਮੈਡੀਸਨ ਜਿਹੜੇ ਹਾਈਪੋਕਲੋਰਾਈਡ ਦਵਾਈਆਂ ਉਹ ਪਾ ਰਹੇ ਨੇ ਤੇ ਜਿੰਨੀ ਵੀ ਤਕਰੀਬਨ ਸਾਰੀਆਂ ਸਪਲਾਈਆਂ ਸਾਡੀਆਂ ਚੱਲ ਗਈਆਂ। ਲੋਕਾਂ ਕੋਲ ਵੈਸੇ ਤਾਂ ਪੀਣ ਯੋਗ ਪਾਣੀ ਬਹੁਤ ਲੋਕਾਂ ਕੋਲ ਹੈਗਾ, ਪਰ ਫਿਰ ਵੀ ਅਸੀਂ ਸਾਡੇ ਡਿਪਾਰਟਮੈਂਟ ਵੱਲੋਂ ਜਿਹੜੀ ਸਪਲਾਈ ਉਹ ਅਸੀਂ ਸੁਚਾਰੂ ਕਰ ਦਿੱਤੀ ਆ। ਅੱਜ ਅਸੀਂ ਸਾਡੇ JE ਸਾਹਿਬ ਨੇ ਭੇਜਿਆ ਸੀ ਵੀ ਇੱਥੇ ਚੌਂਤਰੇ ਜਾਓ ਤੇ ਇੱਥੇ ਅਸੀਂ ਚਲਾ ਕੇ ਵੇਖੀ ਤੇ ਥੋੜ੍ਹਾ ਜਿਹਾ ਨਾ ਗੰਦਾ ਪਾਣੀ ਆ ਰਿਹਾ, ਥੋੜ੍ਹਾ ਕਿਉਂਕਿ ਬੋਰ ਸਾਈਡ ਤੇ ਆ, ਪਾਣੀ ਬਹੁਤ ਇੱਥੇ, ਤਕਰੀਬਨ 8-8 ਫੁੱਟ ਪਾਣੀ ਇੱਥੇ ਸੀ। ਬੋਰ ਜਿਹੜਾ ਕਾਫੀ ਜਿਹੜਾ ਉਹਦੇ ਵਿੱਚ ਪਾਣੀ ਭਰ ਗਿਆ, ਤੋ ਲਗਾਤਾਰ ਸਾਨੂੰ 2-4 ਦਿਨ ਸਪਲਾਈ ਚਲਾਉਣੀ ਪੈਣੀ ਆ, ਫਿਰ ਪਾਣੀ ਪੀਣ ਯੋਗ ਹੋ ਜਾਣਾ, ਕਿਉਂਕਿ ਨਾਲ ਹੀ ਸਾਡੇ ਕੋਲ ਦਵਾਈ ਅਸੀਂ ਜਿਹੜੀ ਆ ਲਗਾਤਾਰ ਅਸੀਂ ਚਲਾ ਰਹੇ ਹਾਂ ਤੇ ਤਾਂ ਕਿ ਜਿਹੜਾ ਪੀਣ ਯੋਗ ਪਾਣੀ ਉਹ ਇੱਕ ਦੋ ਦਿਨ ਦੇ ਵਿੱਚ ਹੀ ਜਿਹੜਾ ਉਹ ਚਾਲੂ ਹੋ ਜਾਊਗਾ। ਤੋ ਸਾਡੀ ਸਾਰੀ ਟੀਮ, ਸਾਡੇ ਜਿਹੜੇ ਅਫਸਰ ਸਾਹਿਬਾਨ, ਉਹਨਾਂ ਨੇ ਸਾਡੇ ਮੁਲਾਜ਼ਮਾਂ ਦੀ ਸਾਡੀਆਂ ਡਿਊਟੀਆਂ ਲਾਈਆਂ ਵੀ ਪਿੰਡਾਂ ਪਿੰਡਾਂ ਵਿੱਚ ਜਾ ਕੇ ਵੇਖੋ, ਜਿੱਥੇ ਵਾਟਰ ਸਪਲਾਈਆਂ ਦਾ ਕੋਈ ਲੀਕੇਜ ਹੈਗੀ ਹੈ ਜਾਂ ਕਿਤੇ ਕੋਈ ਪ੍ਰੋਬਲਮ ਹੈਗੀ ਆ, ਉਹ ਜਾ ਕੇ ਵੇਖੋ। ਤੋ ਸਾਡੇ ਡਿਪਾਰਟਮੈਂਟ ਪੂਰੀ ਤਨਦੇਹੀ ਨਾਲ ਸਾਡੇ ਸਾਰੇ ਮੁਲਾਜ਼ਮ ਲੱਗੇ ਦੇ ਨੇ ਤੇ ਦਿਨ ਰਾਤ ਇੱਕ ਕਰਕੇ ਤੇ ਅਸੀਂ ਇਹ ਸਪਲਾਈਆਂ ਤਕਰੀਬਨ ਚਾਲੂ ਕਰ ਦਿੱਤੀਆਂ। ਇੱਕਾ ਦੁੱਕਾ ਕੋਈ ਇੱਕ ਅੱਧੀ ਹੋਏਗੀ ਜਿਹੜੀ ਨਹੀਂ ਹੈ, ਨਹੀਂ ਤੇ ਤਕਰੀਬਨ ਸਾਡੀਆਂ ਜਿਹੜੀਆਂ ਵਾਟਰ ਸਪਲਾਈਆਂ ਸਾਡੇ ਮੁਲਾਜ਼ਮ ਲਗਾਤਾਰ ਉੱਥੇ ਉਹਨੂੰ, ਪਹਿਲੇ ਤੇ ਜਦੋਂ ਪਾਣੀ ਥੱਲੇ ਉਤਰਿਆ, 2-4 ਦਿਨ ਲਗਾਤਾਰ ਪਾਣੀ ਜਿਹੜਾ ਉਹ ਐਦਾਂ ਹੀ ਵਹਾ ਕਰ ਦਿੱਤਾ ਤਾਂ ਕਿ ਗੰਦਾ ਪਾਣੀ ਜਿਹੜਾ ਕੰਟੈਮੀਨੇਸ਼ਨ ਜਿਹੜਾ ਵਾਟਰ ਆ ਉਹ ਨਿਕਲ ਜੇ, ਤਾਂ ਕਿ ਸਾਫ਼ ਪਾਣੀ ਹੋ ਜੇ। ਹੁਣ ਅਸੀਂ ਲੋਕਾਂ ਨੂੰ ਬੇਨਤੀ ਕਰਨੇ ਆ ਵੀ ਪੀਣ ਵਾਲਾ ਪਾਣੀ ਤਾਂ ਤੁਹਾਡੇ ਕੋਲ ਹੈਗਾ, ਠੀਕ ਆ, ਇਹ ਵੀ ਤੁਸੀਂ ਪੀ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਲੱਗਦਾ ਤੇ ਮਾੜਾ ਮੋਟਾ ਜੇ ਸਾਡੇ ਕੋਲ ਅਸੀਂ ਦਵਾਈ ਵੀ ਪਾਉਂਦੇ ਹਾਂ ਲਗਾਤਾਰ, ਤੇ ਇਹ ਪੀਣ ਯੋਗ ਵੀ ਹੈਗਾ ਪਾਣੀ। ਤੇ ਜੇ ਨਹੀਂ ਹੈਗਾ ਤਾਂ ਅਜੇ ਤੋਂ ਤੁਹਾਡੇ ਕੋਲ ਵੈਸੇ ਪੀਣ ਯੋਗ ਪਾਣੀ ਜਿਹੜਾ ਮਿਨਰਲ ਵਾਟਰ ਹੈਗਾ, ਉਹ ਵੀ ਵਰਤ ਲਓ। ਤੇ ਇਹ ਵੀ ਤੁਸੀਂ ਕੱਪੜੇ ਧੋ ਲਓ, ਨਹਾ ਲਓ ਜਾਂ ਬਰਤਨ ਸਾਫ਼ ਕਰ ਲਓ, ਤਾਂ ਕਿ ਤੁਹਾਡਾ ਵੀ ਜਿਹੜਾ ਪਾਣੀ ਤੋਂ ਬਗੈਰ ਤੋਂ ਜਿਹੜਾ ਗਤੀ ਨਹੀਂ ਨਾ ਹੈਗੀ।
ਕਹਿਣ ਦਾ ਭਾਵ ਜੇਕਰ Water Supply ਦਾ ਪਾਣੀ ਛੱਡਿਆ ਜਾਵੇ ਤੇ ਪੀਤਾ ਨਾ ਜਾਵੇ, ਬਾਕੀ ਕੰਮਾਂ ਦੇ ਵਿੱਚ ਯੂਜ਼ ਕੀਤਾ ਜਾ ਸਕਦਾ।
ਹਾਂ, ਪੀ ਵੀ ਸਕਦੇ ਹੋ ਤੇ ਜੇ ਨਹੀਂ ਪੀ ਸਕਦੇ, ਅਜੇ ਮਿਨਰਲ ਵਾਟਰ ਤੁਹਾਡੇ ਕੋਲ ਹੈਗਾ, ਜੇ ਉਹ ਹੈਗਾ ਤੇ ਉਹ ਇਹਨੂੰ ਵਰਤ ਲਓ, ਠੀਕ ਹੈ। ਇਸ ਤਰ੍ਹਾਂ ਕੱਪੜੇ ਧੋ ਲਓ ਤੇ ਬਰਤਨ ਸਾਫ਼ ਕਰ ਸਕਦੇ ਹੋ। ਦੂਜੇ ਮਤਲਬ ਸਾਡੇ ਡਿਪਾਰਟਮੈਂਟ ਵੱਲੋਂ ਸਾਰੀਆਂ ਜਿਹੜੀਆਂ ਸਪਲਾਈਆਂ ਤਕਰੀਬਨ ਚਾਲੂ ਕਰ ਦਿੱਤੀ ਗਈਆਂ।
ਸਰ, ਜਿਹੜਾ ਇਹਦਾ ਪਾਣੀ ਹੁੰਦਾ, ਲਗਭਗ ਕਿੰਨੇ ਕੁ ਡੂੰਘੇ ਬੋਰ ਹੁੰਦੇ ਨੇ?
ਦੇਖੋ ਜੀ, ਇਹ ਵੱਖ-ਵੱਖ ਏਰੀਏ ਦੇ ਹਿਸਾਬ ਨਾਲ ਆ ਸਾਡੇ, ਉਹ ਇਹ ਤੇ ਸਾਡੇ ਉੱਚ ਅਧਿਕਾਰੀ ਦੱਸ ਸਕਦੇ ਨੇ। ਵੈਸੇ ਤਕਰੀਬਨ 300 ਤੋਂ 400 ਪਲੱਸ ਜਿਹੜੇ ਆ ਫੁੱਟ ਡੂੰਘੇ ਬੋਰ ਨੇ। ਇਹ ਤੇ ਸਾਡੇ ਉੱਚ ਅਧਿਕਾਰੀ ਜਿਹੜੇ ਸਾਡੇ ਇੰਜੀਨੀਅਰ, ਸਾਡੇ ਡਿਪਾਰਟਮੈਂਟ ਆਫੀਸਰ, ਇਹ ਜਾਣਕਾਰੀ ਉਹਨਾਂ ਨੂੰ। ਅਸੀਂ ਤੇ ਜਿਹੜੇ ਗਰਾਊਂਡ ਲੈਵਲ ਤੇ ਲੀਕੇਜ ਹੋ ਗਈ ਹੈਗੀ ਆ ਜਾਂ ਕਿਤੇ ਕਿਤੇ ਟੂਟੀ ਖਰਾਬ ਹੈਗੀ ਆ, ਉਹ ਉਹਨਾਂ ਨੂੰ ਅਸੀਂ ਵੇਖ ਰਹੇ ਹਾਂ ਤਾਂ ਕਿ ਲੋਕਾਂ ਤੱਕ ਜਿਹੜਾ ਪੀਣ ਵਾਲਾ Water Supply department ਦਾ ਪਾਣੀ ਲੋਕਾਂ ਤੱਕ ਪਹੁੰਚੇ। ਉਹ ਤਕਰੀਬਨ ਹੱਲ ਹੋ ਗਈ ਤੇ ਇੱਕ ਇਹੀ ਥੋੜ੍ਹੀ ਮਾੜੀ ਜਿਹੀ ਕੰਪਲੇਂਟ ਆਈ, ਇਹ ਵੀ ਅਸੀਂ ਕੋਈ 2-4 ਘੰਟੇ ਲਗਾਤਾਰ ਚਲਾਵਾਂਗੇ ਤੇ ਇਹ ਪਾਣੀ ਬਿਲਕੁਲ ਸਾਫ਼ ਹੋ ਸਕਦਾ, ਕਿਉਂਕਿ ਸਾਡੀ ਦਵਾਈ ਵੀ ਨਾਲ ਜਾ ਰਹੀ ਹੈ ਤੇ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਜੋ ਜਿੰਨਾ ਕੁ ਪਾਣੀ ਹੈ ਉਹ ਪੀ ਲਓ ਤੇ ਇਹ ਵੀ ਤੁਸੀਂ ਦਿਹਾੜੀ ਡੰਗ 'ਚ ਤੁਸੀਂ ਵਰਤ ਸਕਦੇ ਹੋ।
Okay sir.